ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਹੀ ਹੈ ਕਿ ਕਰੋਨਾ ਵਰਗੀ ਭਿਆਨਕ ਬਿਮਾਰੀ ਨੇ ਸਾਨੂੰ ਲਗਭਗ 7 ਮਹੀਨੇ ਇੱਕ ਦੂਜੇ ਤੋਂ ਦੂਰ ਰੱਖਿਆ ਹੈ। ਬਹੁਤ ਲੰਬੇ ਸਮੇਂ ਤੋਂ ਬਾਅਦ ਆਪਣੀ ਉਡੀਕ ਖਤਮ ਹੋਈ ਹੈ ਅਤੇ ਹੁਣ ਮਿਤੀ 19 ਅਕਤੂਬਰ ਤੋਂ 9ਵੀਂ 10ਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਸਕੂਲ ਖੁੱਲ੍ਹਣ ਜਾ ਰਹੇ ਹਨ। ਸਾਨੂੰ ਬੇਸਬਰੀ ਨਾਲ ਤੁਹਾਡੇ ਸਕੂਲ ਆਉਣ ਦੀ ਉਡੀਕ ਹੈ। ਤੁਸੀਂ ਪਹਿਲਾਂ ਵਾਂਗੂ ਚਾਵਾਂ ਨਾਲ ਸਕੂਲ ਆਉਣਾ ਹੈ ਅਤੇ ਮਨ ਲਗਾ ਕੇ ਪੜ੍ਹਾਈ ਕਰਨੀ ਹੈ। ਪਰ ਸਭ ਤੋਂ ਪਹਿਲਾਂ ਸਕੂਲ ਆਉਣ ਸਮੇਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਜਿਵੇਂ ਕਿ ਵਿਦਿਆਰਥੀਓ, ਸਭ ਤੋਂ ਪਹਿਲਾਂ ਇੱਕ ਸਹਿਮਤੀ ਫਾਰਮ ਜੋ ਕਿ ਤੁਹਾਨੂੰ ਸਕੂਲ ਤੋਂ ਹੀ ਮਿਲ ਜਾਏਗਾ। ਸਕੂਲ ਆਉਣ ਤੋਂ ਪਹਿਲਾਂ ਮਾਤਾ ਪਿਤਾ ਦੀ ਲਿਖਤੀ ਸਹਿਮਤੀ ਜ਼ਰੂਰੀ ਹੈ। ਤੁਸੀਂ ਉਹ ਫਾਰਮ ਭਰ ਕੇ ਆਪਣੇ ਇੰਚਾਰਜ ਅਧਿਆਪਕ ਨੂੰ ਜਮ੍ਹਾਂ ਕਰਵਾਉਣਾ ਹੈ। ਉਸ ਤੋਂ ਬਾਅਦ ਵਿਦਿਆਰਥੀਓ, ਜਦੋਂ ਤੁਸੀਂ ਸਕੂਲ ਆਉਂਗੇ ਤਾਂ ਆਪਣੀ ਪਾਣੀ ਦੀ ਬੋਤਲ ਅਤੇ ਰੋਟੀ ਵਾਲਾ ਟਿਫਨ ਕਿਸੇ ਹੋਰ ਵਿਦਿਆਰਥੀ ਨਾਲ ਸ਼ੇਅਰ ਨਾ ਕਰੋ। ਵਿਦਿਆਰਥੀਓ, ਟਿਫਨ ਜਿਹੜਾ ਹੈ ਰੋਟੀ ਵਾਲਾ ਤੁਸੀਂ ਆਪਣਾ ਹੀ ਵਰਤਣਾ ਹੈ, ਪਾਣੀ ਦੀ ਬੋਤਲ ਵੀ ਆਪਣੀ ਹੀ ਯੂਜ਼ ਕਰਨੀ ਹੈ। ਮਾਸਕ ਦੀ ਵਰਤੋਂ ਜ਼ਰੂਰੀ। ਸਕੂਲ ਆਉਣ ਸਮੇਂ ਤੁਹਾਡੇ ਹਰ ਸਮੇਂ ਮਾਸਕ ਜਿਹੜਾ ਹੈ ਉਹ ਲੱਗਿਆ ਹੋਣਾ ਜ਼ਰੂਰੀ ਹੈ। ਵਿਦਿਆਰਥੀਓ, ਜੇਕਰ ਮਾਸਕ ਨਹੀਂ ਹੈ ਤੁਹਾਡੇ ਕੋਲ ਅਵੇਲੇਬਲ ਤਾਂ ਮਾਸਕ ਆਪਣੇ ਜਿਹੜੇ ਹੈ ਉਹ ਘਰ ਹੀ ਬਣਾ ਲਓ ਜਾਂ ਰੁਮਾਲ ਦੀ ਵਰਤੋਂ ਕਰੋ। ਵਿਦਿਆਰਥੀਓ, ਮਾਸਕ ਜਿਹੜਾ ਹੈ ਬਹੁਤ ਜ਼ਰੂਰੀ ਹੈ। ਬਾਜ਼ਾਰ ਤੋਂ ਵੀ ਮਾਸਕ ਮਿਲ ਜਾਂਦੇ ਹਨ। ਜੇ ਤੁਸੀਂ ਘਰ ਦਾ ਬਣਿਆ ਮਾਸਕ ਵੀ ਵਰਤੋਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੈ। ਰੁਮਾਲ ਦੀ ਵੀ ਵਰਤੋਂ ਕਰ ਸਕਦੇ ਹੋ। ਮਾਸਕ ਦੀ ਵਰਤੋਂ ਜਿਹੜੀ ਹੈ ਅਤੀ ਜ਼ਰੂਰੀ ਹੋਵੇਗੀ। ਉਸ ਤੋਂ ਬਾਅਦ ਵਿਦਿਆਰਥੀਓ, ਸਕੂਲ ਆਉਣ ਸਮੇਂ ਜਿਹੜੀ ਤੁਸੀਂ ਵਰਦੀ ਪਾ ਕੇ ਆਉਂਗੇ, ਵਰਦੀ ਜਿਹੜੀ ਹੈ ਤੁਹਾਡੀ ਫੁੱਲ ਸਲੀਵ, ਮਤਲਬ ਫੁੱਲ ਬਾਜੂ ਵਾਲੀ ਹੋਣੀ ਚਾਹੀਦੀ ਹੈ। ਵਿਦਿਆਰਥੀਓ, ਫੁੱਲ ਬਾਜੂ ਵਾਲੀ ਵਰਦੀ ਨਾਲ ਜਿਹੜਾ ਹੈ ਵਾਇਰਸ ਦਾ ਪ੍ਰਭਾਵ ਜਿਹੜਾ ਹੈ ਉਸ 'ਤੇ ਵੀ ਕਾਫੀ ਜਿਹੜਾ ਹੈ ਠੱਲ ਪਾਉਂਦੀ ਹੈ, ਆਪਣੀ ਸਕਿਨ 'ਤੇ ਟੱਚ ਨਹੀਂ ਹੁੰਦਾ ਅਤੇ ਵਰਦੀ ਨੂੰ ਸ਼ਾਮ ਦੇ ਸਮੇਂ ਰੋਜ਼ਾਨਾ ਧੋਣਾ ਵੀ ਹੈ। ਵਿਦਿਆਰਥੀਓ, ਦੂਸਰੀ ਵਰਦੀ ਅਗਲੇ ਦਿਨ ਪਾ ਕੇ ਆਉਣੀ ਹੈ, ਇਸ ਵਰਦੀ ਨੂੰ ਧੋ ਦੇਣਾ ਹੈ। ਉਸ ਤੋਂ ਬਾਅਦ ਵਿਦਿਆਰਥੀਓ, ਆਪਣੇ ਹੱਥ ਸਾਬਣ ਜਾਂ ਸੈਨੀਟਾਈਜ਼ਰ ਨਾਲ ਸਾਫ਼ ਕਰਨੇ ਹਨ। ਸਾਬਣ ਦੀ ਵਰਤੋਂ ਜਿਹੜੀ ਹੈ ਉਸ ਨਾਲ ਆਪਣੇ ਹੱਥਾਂ ਨੂੰ 20 ਸਕਿੰਟ ਤੱਕ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰਨਾ ਹੈ। ਕਿਸੇ ਵੀ ਚੀਜ਼ ਨੂੰ ਖਾਣ ਤੋਂ ਪਹਿਲਾਂ ਆਪਣੇ ਹੱਥ ਜਿਹੜੇ ਹੈ ਉਹ ਸੈਨੀਟਾਈਜ਼ ਕਰਨੇ ਹੈ। ਜੇ ਸੈਨੀਟਾਈਜ਼ਰ ਮੌਜੂਦ ਨਹੀਂ ਹੈ ਤੁਹਾਡੇ ਕੋਲ ਤਾਂ ਤੁਸੀਂ ਸਾਬਣ ਨਾਲ ਆਪਣੇ ਹੱਥ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਜਿਹੜੀ ਹੈ ਤੁਸੀਂ ਚੀਜ਼ ਖਾਣੀ ਹੈ। ਆਪਣੇ ਗੰਦੇ ਹੱਥ ਜਿਹੜੇ ਹੈ ਉਹ ਨੱਕ ਅਤੇ ਮੂੰਹ ਤੱਕ ਨਹੀਂ ਲਗਾਉਣੇ। ਸੋਸ਼ਲ ਡਿਸਟੈਂਸ ਜਿਹੜੇ ਹੈ ਵਿਦਿਆਰਥੀਓ, 6 ਫੁੱਟ ਦੀ ਜਿਹੜੀ ਹੈ ਦੂਰੀ ਹੋਣੀ ਚਾਹੀਦੀ ਹੈ। ਕਲਾਸ ਵਿੱਚ ਬੈਠਣ ਸਮੇਂ ਵੀ ਜਿਹੜੀ ਹੈ ਤੁਹਾਡੀ ਜਿਹੜੀ ਦੂਰੀ ਹੈ ਇੱਕ ਦੂਜੇ ਵਿਦਿਆਰਥੀ ਤੋਂ 6 ਫੁੱਟ ਦੀ ਹੋਣੀ ਚਾਹੀਦੀ ਹੈ। ਕਿਸੇ ਸਮੇਂ ਤੁਹਾਡੇ ਕੋਲ ਸਮਾਂ ਫਰੀ ਹੁੰਦਾ ਹੈ ਜਾਂ ਅੱਧੀ ਛੁੱਟੀ ਦਾ ਸਮਾਂ ਹੁੰਦਾ ਹੈ ਤਾਂ ਤਾਂ ਵੀ ਦੋ ਵਿਦਿਆਰਥੀਆਂ ਨੇ ਜਿਹੜਾ ਹੈ ਆਪਣੇ ਵਿਚਕਾਰ ਸੋਸ਼ਲ ਡਿਸਟੈਂਸ ਜ਼ਰੂਰ ਰੱਖਣਾ ਹੈ। 6 ਫੁੱਟ ਦੀ ਦੂਰੀ ਜਿਹੜੀ ਹੈ ਰੱਖਣੀ ਹੈ, ਕਿਸੇ ਵੀ ਸਮੇਂ ਇਕੱਠੇ ਨਹੀਂ ਖੜ੍ਹੇ ਹੋਣਾ।
ਉਸ ਤੋਂ ਬਾਅਦ ਵਿਦਿਆਰਥੀਓ, ਕਿਸੇ ਵੀ ਸਰਫੇਸ ਨੂੰ ਬਿਨਾਂ ਗੱਲ ਤੋਂ ਨਾ ਛੂਹਣਾ। ਵਿਦਿਆਰਥੀਓ, ਕਿਸੇ ਵੀ ਸਰਫੇਸ ਨੂੰ ਤੁਸੀਂ ਟੱਚ ਨਹੀਂ ਕਰਨਾ। ਫੋਰ ਐਗਜ਼ਾਮਪਲ, ਜਿਵੇਂ ਕਿ ਕੰਧਾਂ ਨੂੰ ਛੂਹਣਾ, ਕਿਸੇ ਦਰਖਤ ਨੂੰ ਹੱਥ ਲਾਉਣਾ, ਟੂਟੀ ਨੂੰ ਹੱਥ ਲਾਉਣਾ, ਬਿਨਾਂ ਕਿਸੇ ਕੰਮ ਦੇ ਗੈਰ ਜ਼ਰੂਰੀ ਜਿਹੜਾ ਹੈ ਤੁਸੀਂ ਹੱਥ ਨਹੀਂ ਲਗਾਉਣਾ। ਜਿਵੇਂ ਕਈ ਵਾਰੀ ਖੜ੍ਹੇ ਖੜ੍ਹੇ ਨਲਕੇ ਨੂੰ ਆਪਾਂ ਹੱਥ ਲਗਾ ਲੈਂਦੇ ਹਾਂ, ਤਾਂ ਕੰਧਾਂ ਨੂੰ, ਬਿਨਾਂ ਕਿਸੇ ਮਤਲਬ ਦੇ ਦੂਸਰੇ ਵਿਦਿਆਰਥੀ ਦੇ ਬੈਗ ਨੂੰ ਟੱਚ ਨਹੀਂ ਕਰਨਾ। ਵਿਦਿਆਰਥੀਓ, ਇਹਨਾਂ ਗੱਲਾਂ ਦਾ ਧਿਆਨ ਜਿਹੜਾ ਹੈ ਤੁਸੀਂ ਰੱਖਣਾ ਹੈ। ਉਸ ਤੋਂ ਬਾਅਦ ਜਿਹੜੀ ਜ਼ਰੂਰੀ ਹਦਾਇਤ ਹੈ ਵਿਦਿਆਰਥੀਓ, ਕਿਸੇ ਵੀ ਵਿਦਿਆਰਥੀ ਨਾਲ ਹੱਥ ਨਾ ਮਿਲਾਓ। ਸਕੂਲ ਆਉਣ ਸਮੇਂ ਆਪਾਂ ਇੱਕ ਦੂਸਰੇ ਵਿਦਿਆਰਥੀ ਨਾਲ ਹੱਥ ਨਹੀਂ ਮਿਲਾਉਣਾ। ਤੁਸੀਂ ਜਿਹੜੀ ਹੈ ਦੂਰ ਤੋਂ ਹੀ ਉਸ ਨੂੰ ਦੁਆ ਸਲਾਮ, ਜਿਹੜੀ ਨਮਸਤੇ, ਸਤਿ ਸ੍ਰੀ ਅਕਾਲ, ਜੋ ਵੀ ਤੁਸੀਂ ਬੁਲਾਉਣਾ ਚਾਹੁੰਦੇ ਹੋ, ਉਹ ਦੂਰ ਤੋਂ ਹੀ ਬੁਲਾਉਣੀ ਹੈ। ਆਪਣੇ ਜਿਹੜੇ ਹੱਥ ਇੱਕ ਦੂਸਰੇ ਨਾਲ ਨਹੀਂ ਮਿਲਾਉਣੇ, ਨਾ ਹੀ ਕਿਸੇ ਦੇ ਨੇੜੇ ਜਾਣਾ ਹੈ। ਵਿਦਿਆਰਥੀਓ, ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਾਂ ਜਿਹੜਾ ਹੈ ਸਕੂਲ ਦੇ ਅੰਦਰ ਰਹਿਣਾ ਹੈ। ਤਾਂ ਵਿਦਿਆਰਥੀਓ, ਇੱਕ ਮੇਨ ਜ਼ਰੂਰੀ ਹਦਾਇਤ, ਆਪਣੀ ਕਾਪੀ, ਕਿਤਾਬ ਅਤੇ ਪੈਨ ਹੀ ਵਰਤੋ। ਕਿਸੇ ਦੂਸਰੇ ਵਿਦਿਆਰਥੀ ਤੋਂ ਉਸ ਦੀ ਕਾਪੀ, ਪੈਨ ਜਾਂ ਕਿਤਾਬ ਨਹੀਂ ਮੰਗਣੀ। ਵਿਦਿਆਰਥੀਓ, ਜੇਕਰ ਕਾਪੀ ਜਿਹੜੀ ਪੂਰੀ ਕਰਨੀ ਹੈ ਤੁਸੀਂ ਵਿਦਿਆਰਥੀਓ, ਅਧਿਆਪਕ ਦੁਆਰਾ ਜੋ ਕੰਮ ਬਲੈਕ ਬੋਰਡ 'ਤੇ ਕਰਵਾਇਆ ਜਾਏਗਾ ਉਸ ਨੂੰ ਆਪਣੀ ਕਾਪੀ 'ਤੇ ਹੀ ਨੋਟ ਕਰਨਾ ਹੈ। ਕਿਸੇ ਹੋਰ ਵਿਦਿਆਰਥੀ ਤੋਂ ਕਾਪੀ ਦੀ ਮੰਗ ਨਾ ਕਰੋ। ਧੰਨਵਾਦ ਵਿਦਿਆਰਥੀਓ, ਬਹੁਤ ਬਹੁਤ ਧੰਨਵਾਦ ਤੁਹਾਡਾ।